ਦੇ ਪੂਰਾ ਜਿਹੜਾ ਸਿੱਖ ਕੌਮ ਹੈ, ਜਿਵੇਂ ਪਹਿਲਾਂ ਹਿੰਦੂ ਜਥੇਬੰਦੀਆਂ, ਮੁਸਲਮਾਨ ਜਥੇਬੰਦੀਆਂ, ਈਸਾਈ ਜਥੇਬੰਦੀਆਂ, ਹਰ ਧਰਮ ਦੇ ਲੋਕਾਂ ਦੇ ਇੱਥੇ ਕਾਫਲੇ ਆਏ ਨੇ। ਸੋ ਜਿਵੇਂ ਡਰਾਇਆ ਜਾ ਰਿਹਾ ਕਿ ਇੱਥੇ ਸਦਭਾਵਨਾ ਨੂੰ ਖਤਰਾ ਹੈ, ਕਿੰਨਾ ਤੋਂ ਖਤਰਾ ਹੈ? ਜਿਹੜੇ ਲੋਕੀ ਅੱਜ ਦੋਸ਼ੀ ਪਾਏ ਗਏ, ਖਤਰਾ ਉਹਨਾਂ ਤੋਂ ਆ, ਬਾਕੀ ਇੱਥੇ ਕਿਸੇ ਨੂੰ ਕਿਸੇ ਤੋਂ ਖਤਰਾ ਨਹੀਂ। ਇਹ ਜਿਹੜਾ ਮੋਰਚਾ, ਇਹਦੇ ਵਿੱਚ ਜਿਹੜੀ ਸੋਚ ਬੈਠੀ ਆ ਜਾਂ ਜਿਹੜੇ ਲੋਕਾਂ ਨੇ ਇਹ ਮੋਰਚਾ ਲਾਇਆ ਹੋਇਆ, ਉਹ ਸਾਰਿਆਂ ਦੇ ਹਮਦਰਦ ਨੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ। ਉਹਨਾਂ ਨੂੰ ਸਾਰਿਆਂ ਦੀ ਲੋੜ ਆ। ਸੋ ਆਓ ਆਪਾਂ 14 ਤਰੀਕ ਨੂੰ ਸਾਰੇ ਆਪਣੀਆਂ ਤਿਆਰੀਆਂ ਖਿੱਚੀਏ, ਗੁਰੂ ਕਾ ਲੰਗਰ ਵੀ ਘਰਾਂ ਵਿੱਚ ਪਕਾ ਕੇ ਤੇ ਲੈ ਕੇ ਆਈਏ। ਤੁਹਾਡੀਆਂ ਗੱਡੀਆਂ, ਮੋਟਰਸਾਈਕਲਾਂ ਔਰ ਕਾਰਾਂ, ਜੀਪਾਂ ਦੇ ਉੱਤੇ ਕਾਲੇ ਤੇ ਕੇਸਰੀ ਝੰਡੇ ਲੱਗ ਕੇ ਜਿਹੜੀਆਂ ਪੰਜਾਬ ਦੀਆਂ ਸਮੁੱਚੀਆਂ ਸੜਕਾਂ ਨੇ, ਉਹ ਪੂਰੀਆਂ ਦੀਆਂ ਪੂਰੀਆਂ ਮਾਈਆਂ, ਬੀਬੀਆਂ, ਬਜ਼ੁਰਗਾਂ, ਸਾਡੀਆਂ ਨੌਜਵਾਨ ਲੜਕੀਆਂ, ਮੁਟਿਆਰਾਂ, ਗੱਭਰੂ ਜਿਹੜੇ ਨੇ, ਉਹ ਨਾਅਰੇ ਮਾਰਦੇ ਬਰਗਾੜੀ ਵੱਲ ਨੂੰ ਚੱਲ ਪੈਣ, ਤਾਂ ਕਿ ਅਸੀਂ ਮਜਬੂਰ ਕਰ ਦਈਏ ਪੰਜਾਬ ਨੂੰ, ਤੇ ਅਸੀਂ ਕੀਤਾ ਹੀ ਹੋਇਆ, ਸੈਂਟਰ ਨੂੰ ਵੀ ਮਜਬੂਰ ਕਰ ਦਈਏ ਕਿ ਸੈਂਟਰ ਨੂੰ ਇੱਥੇ ਆ ਕੇ ਸਾਨੂੰ ਇਨਸਾਫ ਦੇਣਾ ਪਵੇ ਤੇ ਅਸੀਂ ਆਪਣੇ ਮੋਰਚੇ ਦੇ ਵਿੱਚ ਸਫਲ ਹੋਈਏ। ਸੋ ਸਾਨੂੰ ਉਮੀਦ ਹੈ ਕਿ ਜਿਵੇਂ ਤੁਸੀਂ 7 ਤਰੀਕ ਨੂੰ ਇੱਥੇ ਹੁੰਮ ਹੁਮਾ ਕੇ ਆਏ ਹੋ, ਉਸ ਤੋਂ ਵੱਡੀ ਗਿਣਤੀ ਦੇ ਵਿੱਚ, 2-3 ਗੁਣਾ ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਆਓ ਤੇ ਫਿਰ ਅਸੀਂ ਦੱਸਾਂਗੇ ਕਿ ਇਨਸਾਫ ਕਿਵੇਂ ਲੈਣਾ ਤੇ ਇਨਸਾਫ ਇਹਨਾਂ ਨੂੰ ਦੇਣਾ ਪਊਗਾ। ਸੋ ਉਮੀਦ ਰੱਖਦੇ ਹਾਂ ਕਿ ਭਾਈ ਗੁਰੂ ਦੀ ਖਾਤਰ, ਪੰਥ ਦੀ ਖਾਤਰ, ਇਹ ਕਿਸੇ ਧੜੇ ਵੱਲੋਂ, ਕਿਸੇ ਪਾਰਟੀ ਵੱਲੋਂ, ਕਿਸੇ ਬੰਦੇ ਵੱਲੋਂ ਮੋਰਚਾ ਨਹੀਂ ਲੱਗਿਆ, ਗੁਰੂ ਦਾ ਮੋਰਚਾ ਹੈ। ਗੁਰੂ ਸਾਡਾ ਸਾਰਿਆਂ ਦਾ ਸਾਂਝਾ ਹੈ, ਇਹਦੇ ਵਿੱਚ ਸਰਬ ਸਾਂਝੀ ਬਾਣੀ ਹੈ ਤੇ ਇਸ ਕਰਕੇ ਆਓ ਆਪਾਂ ਇਹਦਾ ਇਨਸਾਫ ਲੈਣ ਲਈ ਇੱਕ ਵਾਰ ਫਿਰ 14 ਤਰੀਕ ਨੂੰ ਅਸੀਂ ਬਰਗਾੜੀ ਦੀ ਦਾਣਾ ਮੰਡੀ ਵਿੱਚ ਪਹੁੰਚ ਕੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰੀਏ।
ਐਸੇ ਗੋਲੀਕਾਂਡ ਨੂੰ ਲੈ ਕੇ ਜੋ ਹੈ ਸਿੱਟ ਬਣਾਈ ਗਈ ਹੈ, ਜਿਸ ਦੀ ਅਗਵਾਈ ਜੋ ਹੈ ਪ੍ਰਬੋਧ ਕੁਮਾਰ ਕਰ ਰਹੇ ਨੇ। ਫਰੀਦਕੋਟ ਵਿੱਚ ਅੱਜ ਉਹਨਾਂ ਵੱਲੋਂ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇੱਥੇ ਫਰੀਦਕੋਟ ਅੱਜ ਉਹ ਲੋਕ ਸਾਰੇ ਪਹੁੰਚੇ।
ਸਾਨੂੰ ਕਿਸੇ ਸਿੱਟ ਦੇ ਉੱਤੇ, ਕਿਸੇ ਕਮਿਸ਼ਨ ਦੇ ਉੱਤੇ ਕੋਈ ਇਤਬਾਰ ਨਹੀਂ, ਕਿਸੇ ਸਰਕਾਰ ਤੋਂ ਅਸੀਂ ਕੋਈ ਉਮੀਦ ਨਹੀਂ ਰੱਖਦੇ। ਜਦੋਂ ਇੱਥੇ ਬਰਗਾੜੀ ਦੀ ਦਾਣਾ ਮੰਡੀ ਵਿੱਚ ਕੋਈ ਨਿਆਂ ਲੈ ਕੇ ਆਊਗਾ ਤੇ ਫਿਰ ਅਸੀਂ ਗੱਲ ਕਰਾਂਗੇ। ਕਰ ਲਓ, ਕਰ ਲਓ।
ਵਾਹਿਗੁਰੂ।
ਇੱਧਰ ਆ ਜਾਓ, ਇੱਧਰ ਆ ਜਾਓ ਭਾਈ ਸਾਹਿਬ, ਇੱਧਰ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਛੱਡੋ, ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਜਿਹੜਾ ਇਹ ਆਪਾਂ 14 ਤਰੀਕ ਨੂੰ?
ਬਰਗਾੜੀ ਇਨਸਾਫ ਮੋਰਚੇ ਨੂੰ ਅੱਜ 4.5 ਮਹੀਨੇ ਦੇ ਕਰੀਬ ਵਕਤ ਹੋ ਗਿਆ, ਪਰ ਸਮੇਂ ਦੀਆਂ ਸਰਕਾਰਾਂ ਨੂੰ ਤੇ ਲੁਕਾਈ ਵਿੱਚ ਬੈਠੇ ਹਰ ਸੂਝਵਾਨ ਵਿਅਕਤੀ ਨੂੰ ਇਸ ਗੱਲ ਦੀ ਜਾਣਕਾਰੀ ਵੀ ਹੈ ਵੀ ਇਹ ਬੇਅਦਬੀ ਕੀਤੀ ਕਿਹਨੇ ਹੈ, ਔਰ ਕਰਨ ਵਾਲਿਆਂ ਨੂੰ ਬਚਾਇਆ ਕਿਹਨੇ ਆ। ਸਭ ਕੁਝ ਸਪਸ਼ਟ ਹੋਣ ਦੇ ਬਾਵਜੂਦ ਅੱਜ ਫੇਰ ਕੌਮ ਨੂੰ ਧੋਖਾ ਦਿੱਤਾ ਜਾ ਰਿਹਾ ਔਰ ਕੌਮ ਨੂੰ ਪਿਛਲੀ ਸਰਕਾਰ ਨੇ ਵੀ ਧੋਖਾ ਦਿੱਤਾ, ਬੇਅਦਬੀ ਕਰਨ ਵਾਲਿਆਂ ਨੂੰ ਬਚਾ ਕੇ, ਬੇਅਦਬੀ ਕਰਾਉਣ ਵਾਲਿਆਂ ਨੂੰ ਬਚਾ ਕੇ। ਜਿਹੜੀ ਹੁਣ ਦੀ ਸਰਕਾਰ ਹੈ, ਜਿਵੇਂ ਦੱਸਿਆ ਗਿਆ ਸਿੰਘ ਸਾਹਿਬ ਵੱਲੋਂ, ਬੇਸ਼ੱਕ ਕੇਂਦਰ ਦੀ ਆ ਤੇ ਬੇਸ਼ੱਕ ਪੰਜਾਬ ਦੀ ਆ, ਸਾਨੂੰ ਇਹਨਾਂ ਤੋਂ ਅਜੇ ਵੀ ਕੋਈ ਇਨਸਾਫ ਦੀ ਆਸ ਨਜ਼ਰ ਨਹੀਂ ਆਉਂਦੀ, ਕਿਉਂਕਿ ਤਿੰਨ ਦੋਸ਼ੀ ਜਿਹੜੇ ਪਹਿਲਾਂ ਫੜੇ ਗਏ, ਉਹਨਾਂ ਦਾ ਸੀਬੀਆਈ ਨੇ ਮਿੱਥੇ ਹੋਏ ਸਮੇਂ ਵਿੱਚ ਚਲਾਨ ਨਹੀਂ ਪੇਸ਼ ਕੀਤਾ, ਉਹਨਾਂ ਦੀਆਂ ਵੀ ਜ਼ਮਾਨਤਾਂ ਹੋ ਗਈਆਂ। ਜਿਹੜਾ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦਾ ਰੌਲਾ ਪਾਇਆ ਗਿਆ, ਸਾਰਾ ਦਿਨ ਲਾਈਵ ਦਿਖਾਲਿਆ ਗਿਆ, ਉਸ ਨੇ ਜਿਹੜੇ ਤਿੰਨ ਪੁਲਿਸ ਅਫਸਰ ਜਿਨ੍ਹਾਂ ਵੱਲ ਉਂਗਲੀ ਸੇਧਿਤ ਕੀਤੀ ਸੀ ਵੀ ਇਹ ਬੰਦੇ ਨੇ ਜਿਹੜੇ ਇਸ ਗੋਲੀਕਾਂਡ ਦੇ ਜ਼ਿੰਮੇਵਾਰ ਆ, ਜਿਨ੍ਹਾਂ ਵਿੱਚ ਦੋ ਸਿੰਘ ਸ਼ਹੀਦ ਹੋਏ, ਉਹ ਤਿੰਨੇ ਹੀ ਅਫਸਰ ਹਾਈ ਕੋਰਟ ਤੋਂ ਜ਼ਮਾਨਤ ਲੈ ਚੁੱਕੇ ਆ। ਔਰ ਕੱਲ੍ਹ ਫੇਰ ਜਿਹੜਾ ਡਰਾਮਾ ਉੱਥੇ ਅਸੈਂਬਲੀ ਵਿੱਚ ਰਚਿਆ ਗਿਆ ਸੀ ਸਾਰਾ ਦਿਨ ਲਾਈਵ ਦਿਖਾਲ ਕੇ, ਤੇ ਇਹ ਸਾਰੀ ਉਂਗਲ ਜਿਹੜੀ ਸੀ ਘੁੰਮਦੀ ਸੀ ਡੀਜੀਪੀ ਵੱਲ, ਉਸ ਵੇਲੇ ਦੇ ਸੁਮੇਧ ਸੈਣੀ ਵੱਲ, ਕੱਲ੍ਹ ਉਹ ਵੀ ਹਾਈ ਕੋਰਟ ਤੋਂ ਰਿਲੀਫ ਲੈ ਗਏ। ਇਹ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਕੇਂਦਰ ਤੇ ਪੰਜਾਬ ਦੀ ਸਰਕਾਰ ਸਿੱਖਾਂ ਦੇ ਨਾਲ ਵਫਾਦਾਰੀ ਨਹੀਂ ਨਿਭਾ ਰਹੀ, ਜਦ ਕਿ ਸਿੱਖਾਂ ਦੀਆਂ ਇਸ ਮੁਲਕ ਨੂੰ ਬਚਾਉਣ ਲਈ ਔਰ ਬਣਾਉਣ ਲਈ ਬਹੁਤ ਵੱਡੀਆਂ ਕੁਰਬਾਨੀਆਂ। ਅੱਜ ਸਾਡੇ ਗੁਰੂ ਦਾ ਅਪਮਾਨ ਥਾਂ ਥਾਂ ਤੇ ਹੋਇਆ। ਇਸ ਜਥਿਆਂ ਦੇ ਵਿੱਚ ਕੇਵਲ ਸਿੱਖ ਨਹੀਂ ਆਏ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਨੇ ਇਸ ਇਨਸਾਫ ਮੋਰਚੇ ਦਾ ਸਾਥ ਦਿੱਤਾ। ਪਰੰਤੂ ਸਰਕਾਰਾਂ ਦੇ ਕੰਨਾਂ ਤੇ ਜੂੰ ਨਾ ਸਰਕਣੀ, ਇਹ ਇਸ ਗੱਲ ਦਾ ਸੰਕੇਤ ਹੈ ਵੀ ਸਰਕਾਰ ਜਾਣਬੁੱਝ ਕੇ ਅਣਡਿੱਠ ਕਰ ਰਹੀ ਹੈ ਔਰ ਸਿੱਖਾਂ ਦੇ ਸਿਦਕ ਨੂੰ ਪਰਖ ਰਹੀ ਹੈ। ਇਹ ਪਹਿਲਾਂ ਵੀ ਕਈ ਵਾਰੀ ਹੋ ਚੁੱਕਾ, ਇਹਦੇ ਨਤੀਜੇ ਕੋਈ ਬਹੁਤੇ ਸਾਰਥਕ ਨਹੀਂ ਨਿਕਲਦੇ। ਅਸੀਂ ਬਾਰ-ਬਾਰ ਇਹ ਬੇਨਤੀ ਕਰਦੇ ਹਾਂ ਵੀ ਸਭ ਕੁਝ ਸਪਸ਼ਟ ਹੈ। ਇੱਕ ਤਾਂ ਹੁੰਦਾ ਨਾ ਵੀ ਚੋਰ ਲੱਭ ਨਹੀਂ ਰਿਹਾ, ਚੋਰ ਸਾਹਮਣੇ ਹੈ, ਸਭ ਕੁਝ ਪਤਾ, ਉਹਦੀ ਮਦਦ ਕਰਨ ਵਾਲੇ ਸਾਹਮਣੇ, ਪਰੰਤੂ ਫੇਰ ਕਿਹੜੀ ਗੱਲ ਹੈ ਵੀ ਜਿਹੜੀ ਇਨਸਾਫ ਦੇਣ ਦੇ ਰਾਹ ਵਿੱਚ ਅੜਿੱਕਾ ਹੈ, ਤੇ ਉਹ ਇਨਸਾਫ ਦੇ ਕੇ ਪੰਥ ਦੇ ਹਿਰਦੇ ਸ਼ਾਂਤ ਕਰਨੇ ਚਾਹੀਦੇ ਆ ਔਰ ਪੰਜਾਬ ਦੇ ਮਾਹੌਲ ਨੂੰ ਸਾਜ਼ਗਾਰ ਕਰਨਾ ਚਾਹੀਦਾ।
ਸਰ, 14 ਤਰੀਕ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
14 ਤਰੀਕ ਦੀ ਸਾਡੀ ਹੱਥ ਜੋੜ ਕੇ ਬੇਨਤੀ ਆ ਸੰਗਤਾਂ ਦੇ ਚਰਨਾਂ ਵਿੱਚ, ਹਰ ਇਨਸਾਫ ਪਸੰਦ ਵਿਅਕਤੀ ਦੇ ਚਰਨਾਂ 'ਚ, ਚਾਹੇ ਉਹ ਕਿਸੇ ਵੀ ਧਰਮ ਦਾ ਅਨੁਆਈ ਆ, ਪਰੰਤੂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਜਿਹੜਾ ਇਨਸਾਫ ਪਸੰਦ ਵਿਅਕਤੀ ਹੈ, ਉਹਦੇ ਚਰਨਾਂ 'ਚ ਬੇਨਤੀ ਹੈ ਵੀ 7 ਤਰੀਕ ਤੋਂ ਵੀ ਵੱਧ ਚੜ੍ਹ ਕੇ ਚੜ੍ਹਦੀ ਕਲਾ ਨਾਲ ਇਸ ਇਨਸਾਫ ਮੋਰਚੇ ਵਿੱਚ ਆਪਣੀ ਹਾਜ਼ਰੀ ਲਵਾਉਣ ਔਰ ਸਰਕਾਰਾਂ ਨੂੰ ਇਹ ਦੱਸ ਦੇਣ ਵੀ ਇਹ ਇਨਸਾਫ ਮੋਰਚਾ ਕੇਵਲ ਇੱਕ ਧਿਰ ਵੱਲੋਂ ਨਹੀਂ, ਇਹ ਸੱਚੀ ਮੁੱਚੀ ਇਨਸਾਫ ਮੰਗਣ ਵਾਲੇ ਲੋਕਾਂ ਵੱਲੋਂ ਹੈ, ਜਿਹੜੇ ਕਿਸੇ ਵੀ ਧਰਮ ਦਾ ਅਨਾਦਰ ਬਰਦਾਸ਼ਤ ਨਹੀਂ ਕਰ ਸਕਦੇ।
ਆਓ ਜੀ, ਹਾਂਜੀ, ਇੱਧਰ ਵਿਚਾਲੇ ਇੱਧਰ ਆਓ। ਨਾਲ ਆ ਜੀ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
14 ਅਕਤੂਬਰ ਨੂੰ ਧਰਮ ਹੇਤ ਸੀਸ ਵਾਰਨ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ ਸ਼ਹਾਦਤ ਦੇਣ ਵਾਲਿਆਂ ਦਾ ਸ਼ਹੀਦੀ ਦਿਹਾੜਾ ਹੈ। ਇਸ ਕਰਕੇ ਪੂਰੀ ਕੌਮ ਨੂੰ ਸਨਮਰ ਬੇਨਤੀ ਹੈ ਕਿ 14 ਤਰੀਕ ਨੂੰ ਹੁੰਮ ਹੁਮਾ ਕੇ ਪੁੱਜੋ, ਜਿੱਥੇ ਉਹ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਗੇ ਉਸ ਦਿਨ ਆ ਕੇ ਉੱਥੇ ਇਨਸਾਫ ਮੋਰਚੇ ਨੂੰ ਤਾਕਤ ਦੇਣਗੇ, ਬਲ ਦੇਣਗੇ ਔਰ ਸਰਕਾਰਾਂ ਨੂੰ ਇੱਕ ਚੁਣੌਤੀ ਵੀ ਦੇਣਗੇ ਔਰ ਇੱਕ ਮੈਸੇਜ ਵੀ ਦੇਣਗੇ ਕਿ ਜੇਕਰ ਤੁਸੀਂ ਸਾਡੀਆਂ ਹੱਕੀ ਮੰਗਾਂ ਨਾ ਮੰਨੀਆਂ ਤੇ ਜਿਹੜੇ ਸਿੱਖ ਨੇ ਉਹ ਸੜਕਾਂ ਤੇ ਵੀ ਆਉਣਗੇ ਔਰ ਉਹ ਹੱਕ ਲੈਣਾ ਵੀ ਜਾਣਦੇ ਨੇ ਔਰ ਉਹ ਇਕੱਠੇ ਨੇ ਔਰ ਇਕੱਠੇ ਹੋ ਕੇ ਉਹ ਆਪਣਾ ਹੱਕ ਲੈਣਗੇ। ਸੋ ਸਰਕਾਰਾਂ ਨੂੰ ਮਜਬੂਰ ਕੀਤਾ ਜਾਏਗਾ ਕਿ ਉਹ ਹੱਕ ਦੇਣ। ਦੂਸਰੀ ਗੱਲ ਹੈ ਕਿ ਇੱਕ ਮਹੀਨਾ ਹੋ ਗਿਆ ਅਸੈਂਬਲੀ ਨੂੰ ਕੀਤਿਆਂ, ਉਹਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਕਾਂਗਰਸੀਆਂ ਨੇ, ਆਪ ਨੇ ਸੁਮੇਧ ਸੈਣੀ ਦੇ ਜ਼ੁਲਮ ਦੁਨੀਆ ਨੂੰ ਦੱਸੇ, ਲੋਕਾਂ ਨੂੰ ਦੱਸੇ। ਇਹ ਜ਼ੁਲਮ ਸੈਣੀ ਨੇ ਪਹਿਲੀ ਵਾਰ ਨਹੀਂ ਕੀਤੇ, ਉਹਨੇ ਪਹਿਲਾਂ ਵੀ ਕੀਤੇ ਸੀ, ਉਦੋਂ ਕਾਂਗਰਸ ਦੀ ਸਰਕਾਰ ਸੀ। ਕਾਂਗਰਸੀਆਂ ਦੇ ਰਾਜ ਦੌਰਾਨ ਸੈਣੀ ਨੇ ਜ਼ੁਲਮ ਕੀਤੇ। ਫਿਰ ਜਦੋਂ ਉਹਨਾਂ ਦਾ ਰਾਜ ਚਲਾ ਗਿਆ, ਸੈਣੀ ਨੇ ਆਪਣੀ ਲਾਇਲਟੀ ਬਦਲੀ ਤੇ ਉਹ ਅਕਾਲੀ ਦਲ ਦੀ ਡਾਰਲਿੰਗ ਬਣ ਗਿਆ। ਫਿਰ ਉਹ ਅਕਾਲੀ ਦਲ ਕੋਲ ਆ ਕੇ ਉੱਥੇ ਵੀ ਉਹਨੇ ਆਪਣੀ ਆਦਤ ਨਹੀਂ ਛੱਡੀ, ਉੱਥੇ ਵੀ ਆ ਕੇ ਉਹਨੇ ਜ਼ੁਲਮ ਕੀਤੇ ਤੇ ਦੋ ਸਿੰਘ ਸ਼ਹੀਦ ਕੀਤੇ, ਜਿਹੜੇ ਨਿਹੱਥੇ ਜਿਹੜੇ ਪ੍ਰੋਟੈਸਟਰ ਸੀ ਉਹਨਾਂ ਨੂੰ ਗੋਲੀਆਂ ਮਾਰੀਆਂ ਔਰ ਉਹਨਾਂ ਤੇ ਲਾਠੀ ਵਰਚਾਈ ਔਰ ਇੱਕ ਮਤਲਬ ਬਹੁਤ ਵੱਡਾ ਹਿਊਮਿਲੇਸ਼ਨ ਉਹਨੇ ਕੀਤੀ ਔਰ ਸਿੱਖ ਕੌਮ ਨੂੰ ਮਤਲਬ ਜ਼ੁਲਮ ਔਰ ਜਿਹੜਾ ਉਹਦੇ ਤੇ ਕਹਿਰ ਢਾਇਆ। ਉਹ ਵਿਅਕਤੀ ਜਿਹੜਾ ਦੋਨਾਂ ਸਰਕਾਰਾਂ ਦਾ ਚਹੇਤਾ ਹੈ, ਦੋਨਾਂ ਸਰਕਾਰਾਂ ਵੇਲੇ ਜ਼ੁਲਮ ਕਰ ਚੁੱਕਾ ਹੈ, ਦੋਵੇਂ ਸਰਕਾਰਾਂ ਉਹਨੂੰ ਬਚਾ ਰਹੀਆਂ ਨੇ। ਇੱਕ ਮਹੀਨੇ ਤੋਂ ਇਹਨਾਂ ਨੇ ਦਮਗੱਜੇ ਮਾਰੇ, ਸੈਣੀ ਦੇ ਜ਼ੁਲਮ ਦੁਨੀਆ ਨੂੰ ਦੱਸੇ, ਪਰ ਉਹਨੂੰ ਗ੍ਰਿਫਤਾਰ ਕਰਨ ਦਾ ਕਿਸੇ ਦਾ ਹੀਆ ਨਹੀਂ ਹੋਇਆ। ਕੱਲ ਜਿਹੜੀ ਉਹਨੂੰ ਰਿਲੀਫ ਮਿਲੀ ਹੈ, ਮੈਂ ਸਮਝਦਾ ਕਿ ਇਹ ਰਿਲੀਫ ਸੈਣੀ ਨੂੰ ਨਹੀਂ ਮਿਲੀ, ਅਮਰਿੰਦਰ ਸਿੰਘ ਨੂੰ ਮਿਲੀ ਹੈ, ਕਿਉਂਕਿ ਅਮਰਿੰਦਰ ਸਿੰਘ ਉਹਨੂੰ ਫੜਨਾ ਹੀ ਨਹੀਂ ਸੀ ਚਾਹੁੰਦਾ। ਅਮਰਿੰਦਰ ਸਿੰਘ ਉਹਨੂੰ ਫੜਨਾ ਨਹੀਂ ਸੀ ਚਾਹੁੰਦਾ, ਸੋ ਉਹਨੂੰ ਰਿਲੀਫ ਨਹੀਂ ਮਿਲੀ। ਇਹ ਅਮਰਿੰਦਰ ਸਿੰਘ ਨੂੰ ਰਿਲੀਫ ਮਿਲੀ ਹੈ ਕਿਉਂਕਿ ਸਰਕਾਰ ਭਗੌੜੀ ਹੈ, ਜੁਰਤ ਨਹੀਂ ਕਰ ਰਹੀ ਸੈਣੀ ਨੂੰ ਹੱਥ ਪਾਉਣ ਦੀ, ਕਿਉਂਕਿ ਸੈਣੀ ਜਿਹੜਾ ਦਿੱਲੀ ਦਾ ਇੰਡੀਅਨ ਸਟੇਟ ਦਾ ਪੁਰਜਾ ਹੈ ਔਰ ਉਹ ਦੋਨਾਂ ਸਰਕਾਰਾਂ ਦਾ ਚਹੇਤਾ।
ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਪੁਲਿਸ ਵੀ ਜਿਹੜੀ ਆਪਦੀ ਸਾਖ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਤਾਂ ਹੀ ਅਦਾਲਤਾਂ ਦਾ ਦਰਵਾਜ਼ਾ ਖੜਕਾ ਰਹੀ ਹੈ?
ਪੁਲਿਸ ਨੂੰ ਜਦੋਂ ਰਾਜਨੀਤਿਕ ਲੋਕ ਮੌਕਾ ਦੇਣਗੇ, ਸਰਕਾਰਾਂ ਮੌਕਾ ਦੇਣਗੀਆਂ, ਤੇ ਪੁਲਿਸ ਤੇ ਆਪਣੀ ਚੰਮ ਬਚਾਏਗੀ।
ਨਹੀਂ।
ਮੋਰਚਾ ਬਿਲਕੁਲ ਠੀਕ ਚੱਲ ਰਿਹਾ ਸਿੱਖੀ ਸਿਧਾਂਤਾਂ ਅਨੁਸਾਰ ਔਰ ਪੂਰੇ ਡਿਸਪਲਿਨ 'ਚ ਚੱਲ ਰਿਹਾ ਔਰ ਸਫਲ ਹੈ।
ਰਮਣਾ ਕਿੱਧਰ ਗਿਆ? ਰਮਣਾ ਕਿੱਧਰ ਗਿਆ?
ਘਰ ਘਰ ਮੋਰਚੇ ਦੀ ਗੱਲ ਹੈ ਔਰ ਘਰ ਘਰ ਲੋਕ ਚਾਹੁੰਦੇ ਨੇ ਕਿ ਮੋਰਚਾ ਸਫਲ ਹੋਵੇ।
ਰਮਣਾ ਕਿੱਥੇ? ਰਮਣਾ,
ਹਰ ਇੱਕ ਸਿੱਖ ਅਰਦਾਸ ਕਰਦਾ ਰੋਜ਼।
ਓਕੇ, ਰਜੇਸ਼ ਕਰ ਲਗਾ। ਹਾਂਜੀ, ਠੀਕ ਹੈ। ਹਾਂਜੀ ਜਥੇਦਾਰ ਜੀ, ਜਿਹੜਾ 14 ਤਰੀਕ ਨੂੰ ਆਪਾਂ ਇੱਕ ਪ੍ਰੋਗਰਾਮ ਲਿਖਿਆ ਗਿਆ ਹੈ, ਜਿਹੜੇ ਦੋ ਸਿੰਘ ਸ਼ਹੀਦ ਹੋਏ ਸੀ ਉਹਨਾਂ ਨੂੰ ਆਪਾਂ ਸ਼ਰਧਾਂਜਲੀ ਦੇਣ ਲਈ।
1 ਜੂਨ ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪੰਥ ਦੋਖੀਆਂ ਵੱਲੋਂ ਚੋਰੀ ਕੀਤੇ ਗਏ ਤੇ 12 ਅਕਤੂਬਰ ਨੂੰ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਸਤਿਗੁਰ ਦੇ ਪਾਵਨ ਅੰਗ ਖਿਲਾਰ ਕੇ ਬੇਅਦਬੀ ਕੀਤੀ ਗਈ। 14 ਤਰੀਕ ਨੂੰ ਬਹਿਬਲ ਤੇ ਕੋਟਕਪੂਰਾ ਦੇ ਵਿੱਚ ਮੌਕੇ ਦੀ ਜਾਬਰ ਸਰਕਾਰ ਨੇ, ਬਾਦਲ ਸਰਕਾਰ ਨੇ ਬਾਣੀ ਪੜ੍ਹਦੇ ਵਾਹਿਗੁਰੂ ਦਾ ਜਾਪ ਕਰਦੇ, ਇਨਸਾਫ ਮੰਗਦੇ ਸਿੱਖਾਂ ਦੇ ਉੱਤੇ ਗੋਲੀਆਂ ਤੇ ਡਾਂਗਾਂ ਦਾ ਮੀਂਹ ਵਰ੍ਹਾ ਦਿੱਤਾ, ਗੰਦੇ ਪਾਣੀ ਦੀਆਂ ਬੁਛਾੜਾਂ ਕਰਕੇ ਦੋ ਸਿੰਘ ਸ਼ਹੀਦ ਕਰ ਦਿੱਤੇ, ਅਨੇਕਾਂ ਜ਼ਖਮੀ ਕਰ ਦਿੱਤੇ। ਅੱਜ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ 3 ਸਾਲ ਹੋ ਚੱਲੇ ਆ। ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਬਰਗਾੜੀ ਦੀ ਦਾਣਾ ਮੰਡੀ ਦੇ ਵਿੱਚ ਆਰੰਭ ਕੀਤੇ ਆ। ਪਰਸੋਂ ਨੂੰ ਇਹਨਾਂ ਦੇ ਭੋਗ ਪਾਏ ਜਾਣਗੇ 14 ਅਕਤੂਬਰ ਨੂੰ। ਬਹੁਤ ਵੱਡੀ ਪੱਧਰ ਤੇ ਅਸੀਂ ਪ੍ਰਬੰਧ ਕੀਤੇ ਆ। ਸਾਨੂੰ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ ਦੇ ਵਿੱਚੋਂ, ਵੱਖ-ਵੱਖ ਸਟੇਟਾਂ, ਦਿੱਲੀ ਦੇ ਵਿੱਚੋਂ ਫੋਨ ਸੰਗਤਾਂ ਦੇ ਆ ਰਹੇ ਆ ਕਿ ਸੰਗਤਾਂ ਦੇ ਕਾਫਲੇ ਵੱਡੀ ਪੱਧਰ ਤੇ ਇੱਥੇ ਪਹੁੰਚ ਰਹੇ ਆ। ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਾਡੇ ਸਿੱਖ ਭਰਾ, ਮੁਸਲਮਾਨ, ਹਿੰਦੂ, ਈਸਾਈ ਸਾਰੇ ਭਾਈਚਾਰਕ ਏਕਤਾ ਦਿਖਾਉਂਦੇ ਹੋਏ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਨ ਆ ਰਹੇ ਆ, ਕਿਉਂਕਿ ਸਾਬਕਾ ਬਾਦਲ ਸਰਕਾਰ ਜਿਹੜੀ ਦੋਸ਼ੀ ਆ ਤੇ ਮੌਕੇ ਦੀ ਕੈਪਟਨ ਕਾਂਗਰਸ ਸਰਕਾਰ ਉਹਨਾਂ ਨੂੰ ਬਚਾਉਣ ਤੇ ਲੱਗੀ ਹੋਈ ਆ। ਪਰ ਅਸੀਂ ਪੁਰਅਮਨ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਨੂੰ ਮਜਬੂਰ ਕਰਦੇ ਹਾਂ ਕਿ ਉਹਨਾਂ ਨੂੰ ਇਹਨਾਂ ਤਿੰਨਾਂ ਮੰਗਾਂ ਨੂੰ ਮੰਨਣਾ ਪਵੇਗਾ ਜਿਹੜੀਆਂ ਸਾਡੀਆਂ ਕਾਨੂੰਨਨ ਮੰਗਾਂ ਨੇ, ਤੇ ਉਹਦੇ ਵਾਸਤੇ 14 ਅਕਤੂਬਰ ਨੂੰ ਅਸੀਂ ਸ਼ਹੀਦੀ ਸਮਾਗਮ ਉਹਨਾਂ ਸਿੰਘਾਂ ਦਾ ਕਰ ਰਹੇ ਹਾਂ। ਬਰਗਾੜੀ ਦੀ ਦਾਣਾ ਮੰਡੀ 'ਚ ਪ੍ਰਬੰਧ ਹੋ ਰਹੇ ਆ ਔਰ ਇੱਥੇ ਲੱਖਾਂ ਸੰਗਤਾਂ ਦੇ ਪਹੁੰਚਣ ਦੀ ਉਮੀਦ ਆ। ਤੇ ਅਸੀਂ ਬੇਨਤੀ ਕਰਾਂਗੇ ਸਿੱਖ ਸੰਗਤਾਂ ਨੂੰ ਕਿ ਉਹ ਵਹੀਰਾਂ ਘੱਤ ਕੇ ਆਪੋ ਆਪਣੇ ਨਗਰਾਂ ਤੋਂ ਆਉਣ, ਆਪੋ ਆਪਣੇ ਪਿੰਡਾਂ ਸ਼ਹਿਰਾਂ ਤੋਂ ਆਉਣ, ਤੇ ਜਿਸ ਤਰ੍ਹਾਂ ਪਹਿਲਾਂ ਸੰਗਤਾਂ ਨੇ ਲਗਾਤਾਰ 1 ਜੂਨ ਤੋਂ ਇੱਥੇ ਸੇਵਾਵਾਂ ਕੀਤੀਆਂ ਗੁਰੂ ਕੇ ਲੰਗਰਾਂ ਲਈ, ਇਸੇ ਤਰ੍ਹਾਂ ਸੰਗਤਾਂ ਲੰਗਰ ਬਣਾ ਕੇ ਨਾਲ ਲੈ ਕੇ ਇੱਥੇ ਸੰਗਤਾਂ ਦੀ ਸੇਵਾ ਦੇ ਵਿੱਚ ਆਉਣ ਤੇ ਅਸੀਂ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਸਕੀਏ ਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰ ਸਕੀਏ।
ਕੀ ਸਮਾਂ ਸਾਰਣੀ ਰੱਖਿਆ ਜਾਂਦਾ, ਕੀ ਪ੍ਰੋਗਰਾਮ ਰੱਖਿਆ ਹੋਇਆ ਜਨਤਾ ਨੂੰ ਥੋੜ੍ਹਾ ਜਿਹਾ?
ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਨੇ ਉਹ ਅੱਜ ਆਰੰਭ ਹੋ ਗਏ ਨੇ ਸੁਬਾਹ, ਜਿਨ੍ਹਾਂ ਦੇ ਪਰਸੋਂ 14 ਅਕਤੂਬਰ ਨੂੰ ਸਵੇਰੇ 9 ਵਜੇ ਭੋਗ ਪਾਏ ਜਾਣਗੇ। ਉਪਰੰਤ 10 ਵਜੇ ਜਿਹੜਾ ਹੈਗਾ ਉਹ ਸ਼ਹੀਦੀ ਸਮਾਗਮ ਆਰੰਭ ਹੋਵੇਗਾ, ਜਿਹਦੇ ਵਿੱਚ ਪੰਥ ਪ੍ਰਸਿੱਧ ਰਾਗੀ ਤੇ ਢਾਡੀ ਗੁਰਬਾਣੀ ਤੇ ਇਤਿਹਾਸ ਨਾਲ ਜੋੜਨਗੇ। ਉਸ ਤੋਂ ਬਾਅਦ ਪੰਥਕ ਵਿਚਾਰਾਂ, ਗੁਰਮਤਿ ਵਿਚਾਰਾਂ ਜਿਹੜੀਆਂ ਜਿੰਨੇ ਵੀ ਸਾਡੇ ਕੋਲ ਧਾਰਮਿਕ ਰਾਜਨੀਤਿਕ ਆਗੂ ਸਾਹਿਬਾਨ ਪਹੁੰਚਣਗੇ, ਉਹ ਇਹਨਾਂ ਤਿੰਨ ਮੰਗਾਂ ਦੇ ਉੱਤੇ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ, ਬਹਿਬਲ ਕੋਟਕਪੂਰਾ ਕਾਂਡ ਦੇ ਦੋਸ਼ੀਆਂ ਨੂੰ, ਸਿੰਘਾਂ ਨੂੰ ਸ਼ਹੀਦ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾਵਾਂ ਤੇ ਬੰਦੀ ਸਿੰਘਾਂ ਦੀ ਰਿਹਾਈ, ਇਹਨਾਂ ਤਿੰਨ ਮੰਗਾਂ ਦੇ ਉੱਤੇ ਆਪਣੇ ਜਿਹੜੇ ਵਿਚਾਰ ਆ ਉਹ ਪੰਥ ਨਾਲ, ਕੌਮ ਨਾਲ ਸਾਂਝੇ ਕਰਨਗੇ ਤੇ ਮੌਕੇ ਦੀ ਸਰਕਾਰ ਨੂੰ ਇਹ ਇਨਸਾਫ ਦੀਆਂ ਮੰਗਾਂ ਮੰਨਣ ਵਾਸਤੇ ਮਜਬੂਰ ਕਰਨਗੇ।
ਜਿਸ ਤਰ੍ਹਾਂ ਕਿ ਜਿਹੜੇ ਆਪਾਂ ਦੋ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੇ ਆਪਾਂ ਸ਼ਰਧਾਂਜਲੀ ਸਮਾਰੋਹ ਹੋਣਾ, ਪਰ ਇਸੇ ਹੀ ਮਾਮਲੇ ਵਿੱਚ ਇੱਕ ਜਸਟਿਸ ਰਣਜੀਤ ਸਿੰਘ ਵੱਲੋਂ ਜਿਹੜੇ ਕਮਿਸ਼ਨ ਵੱਲੋਂ ਰਿਪੋਰਟ ਪੇਸ਼ ਕੀਤੀ ਗਈ ਸੀ, ਉਹਦੇ ਵਿੱਚ ਜਿਹੜੇ ਚਾਰ ਜਿਹੜੇ ਮੁੱਖ ਜਿਹੜੇ ਦੋਸ਼ੀ ਐਲਾਨੇ ਗਏ ਸੀ ਪੁਲਿਸ ਮੁਲਾਜ਼ਮ, ਉਹਨਾਂ ਨੂੰ ਦੁਬਾਰਾ ਇੱਕ ਸਿੱਟ ਬਣਾ ਕੇ ਜਿਹੜਾ ਉਹਨਾਂ ਦੇ ਸੰਬੰਧੀ ਜਾਂਚ ਕਰਨ ਲਈ ਇੱਕ ਪੰਜਾਬ ਸਰਕਾਰ ਨੇ ਇੱਕ ਸਿੱਟ ਤਿਆਰ ਕੀਤੀ, ਜਿਹੜੀ ਫਰੀਦਕੋਟ ਅੱਜ ਪਹੁੰਚੀ ਹੈ, ਉਹ ਆਪਦਾ ਜਿਹੜਾ ਕੰਮ ਸ਼ੁਰੂ ਕਰੇਗੀ। ਕਿੰਨੇ ਕੁ ਤੁਸੀਂ ਮੁਤਮਈਨ ਹੋ ਕਿ ਉਹ ਜਿਹੜਾ ਆਪਦਾ ਸਹੀ ਕੰਮ ਕਰੇਗੀ?
ਦੇਖੋ, ਅਸੀਂ ਪਹਿਲਾਂ ਕਹਿ ਚੁੱਕੇ ਹਾਂ ਕਿ ਸਾਨੂੰ ਇਨਸਾਫ ਚਾਹੀਦਾ। ਬਰਗਾੜੀ ਦੀ ਦਾਣਾ ਮੰਡੀ ਵਿੱਚ ਪੁਰਅਮਨ 4.5 ਮਹੀਨਿਆਂ ਤੋਂ ਇਹ ਇਨਸਾਫ ਦਾ ਮੋਰਚਾ ਲੱਗਾ ਹੋਇਆ। ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ ਸਾਨੂੰ ਇਨਸਾਫ ਦੇਵੇ, ਚਾਹੇ ਉਹ ਜਾਂਚ ਕਮਿਸ਼ਨ ਦੀ ਰਿਪੋਰਟ ਤੇ ਦੇ, ਚਾਹੇ ਸਿੱਟ ਨਾਲ ਦੇ, ਕਿਸੇ ਤਰ੍ਹਾਂ ਦੇ, ਤੁਰੰਤ ਇਨਸਾਫ ਦੇ।
ਔਰ ਇਹਨੂੰ ਸਿੱਟਾਂ 'ਚ ਜਾਂ ਜਾਂਚ ਕਮੇਟੀਆਂ ਬਣਾ ਕੇ ਇਸ ਇਨਸਾਫ ਨੂੰ ਉਲਝਾਉਣਾ ਨਹੀਂ ਚਾਹੀਦਾ। ਸਰਕਾਰ ਅਸੀਂ ਸਮਝਦੇ ਹਾਂ ਕਿ ਉਹ ਇਨਸਾਫ ਤੋਂ ਭਗੌੜੀ ਹੋ ਚੁੱਕੀ ਹੈ, ਕੈਪਟਨ ਕਾਂਗਰਸ ਸਰਕਾਰ ਤੇ ਸੈਂਟਰ ਦੀ ਮੋਦੀ ਸਰਕਾਰ, ਜਿਸ ਕਾਰਨ ਕਰਕੇ ਸਾਨੂੰ ਦਰੀਆਂ ਵਿਛਾ ਕੇ ਬਰਗਾੜੀ ਦੀ ਦਾਣਾ ਮੰਡੀ ਵਿੱਚ ਬੈਠ ਕੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਨਾ ਪੈ ਰਿਹਾ। ਕਿਸੇ ਤਰ੍ਹਾਂ ਸਰਕਾਰ ਇਨਸਾਫ ਦੇਵੇ, ਮੰਗਾਂ ਕਾਨੂੰਨਨ ਨੇ, ਕੋਈ ਮੰਗ ਗੈਰ ਕਾਨੂੰਨੀ ਨਹੀਂ ਤੇ ਪੁਰਅਮਨ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਪੰਜਾਬ ਦੇ ਵਸਿੰਦੇ ਹਾਂ। ਇੱਥੇ ਹੱਕ ਮੰਗਣਾ ਸਾਡਾ ਹੱਕ ਆ ਤੇ ਅਸੀਂ ਹੱਕ ਮੰਗ ਰਹੇ, ਇਨਸਾਫ ਸਾਨੂੰ ਜਿਹੜਾ ਹੈਗਾ ਉਹ ਸਰਕਾਰਾਂ ਦੇ।
ਜਿਸ ਤਰ੍ਹਾਂ ਕਿ ਪਹਿਲਾਂ ਵੀ ਬੀਜੇਪੀ ਅਕਾਲੀ ਸਰਕਾਰ ਵੇਲੇ ਜਿਹੜੇ ਅਲੱਗ-ਅਲੱਗ ਜਿਹੜੇ ਕਮਿਸ਼ਨ ਬਣਾਏ ਗਏ, ਸਿੱਟ ਬਣਾਈ ਗਈਆਂ, ਉਸ ਤੋਂ ਬਾਅਦ ਜਿਹੜੀ ਕਾਂਗਰਸ ਸਰਕਾਰ ਆ, ਉਹ ਵੀ ਇਸੇ ਰਾਹ ਤੇ ਤੁਰੀ ਹੋਈ ਆ। ਕਿਤੇ ਕਿਤੇ ਲੱਗਦਾ ਨਹੀਂ ਇਹ ਮਾਮਲੇ ਨੂੰ ਹਜੇ ਵੀ ਹੋਰ ਲਮਕਾਉਣਾ ਚਾਹੁੰਦੇ ਆ, ਇਨਸਾਫ ਦੇਣਾ ਹੀ ਨਹੀਂ ਚਾਹ ਰਹੇ?
ਬਿਲਕੁਲ, ਇਹ ਜਿਹੜਾ ਹੈਗਾ ਇਹ ਰਲ ਚੁੱਕੇ ਆ, ਆਪੋ ਚੋਂ ਦੀ ਆਪਸ ਵਿੱਚ ਰਲ ਚੁੱਕੇ। ਇੱਕ ਪਾਸੇ ਬੇਅਦਬੀ ਦੇ ਦੋਸ਼ੀ ਆ, ਇੱਕ ਪਾਸੇ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਉਣ ਵਾਲੇ ਆ, ਸਾਰੇ ਆਪਸ ਵਿੱਚ ਘਿਓ ਖਿਚੜੀ ਆ। ਪਹਿਲਾਂ ਵੀ ਇਹਨਾਂ ਨੇ ਇਨਸਾਫ ਵੱਲੋਂ ਧਿਆਨ ਭਟਕਾਉਣ ਵਾਸਤੇ 7 ਅਕਤੂਬਰ ਨੂੰ ਜਦੋਂ ਇਨਸਾਫ ਮਾਰਚ ਕੋਟਕਪੂਰਾ ਤੋਂ ਬਰਗਾੜੀ ਰੱਖਿਆ ਗਿਆ ਸੀ ਤਾਂ ਇਹਨਾਂ ਨੇ ਇੱਕ ਨੇ ਲੰਬੀ ਕਿਲਿਆਂ ਵਾਲੀ ਤੇ ਇੱਕ ਨੇ ਪਟਿਆਲੇ ਰੈਲੀਆਂ ਰੱਖ ਕੇ ਲੋਕਾਂ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਸਮਝਦਾ ਕਿ ਪੰਥ ਪੰਜਾਬ ਦੇ ਲੋਕਾਂ, ਇਨਸਾਫ ਪਸੰਦ ਸਮੂਹ ਭਾਈਚਾਰੇ ਧਰਮਾਂ ਦੇ ਲੋਕਾਂ ਨੇ ਇਹਨਾਂ ਸਰਕਾਰਾਂ ਦੇ, ਇਹਨਾਂ ਦੋਖੀਆਂ ਤੇ ਦੋਖੀਆਂ ਨੂੰ ਬਚਾਉਣ ਵਾਲਿਆਂ ਦੇ ਧੋਤੇ ਮੂੰਹ ਤੇ ਚਪੇੜ ਮਾਰੀ, ਜਦੋਂ ਉਹਨਾਂ ਨੂੰ ਤਿਲਾਂਜਲੀ ਦੇ ਕੇ ਉਹਨਾਂ ਵੱਲੋਂ ਮੂੰਹ ਮੋੜ ਕੇ ਸਾਰੀਆਂ ਸੜਕਾਂ ਬਰਗਾੜੀ ਵੱਲ ਨੂੰ ਭਰੀਆਂ ਆਈਆਂ ਤੇ ਇੱਥੇ ਲੱਖਾਂ ਸੰਗਤਾਂ ਬਰਗਾੜੀ ਦੀ ਦਾਣਾ ਮੰਡੀ ਵਿੱਚ ਪਹੁੰਚ ਕੇ ਉਹਨਾਂ ਨੇ ਇਨਸਾਫ ਨੂੰ ਤਰਜੀਹ ਦਿੱਤੀ, ਇਨਸਾਫ ਦੀ ਆਵਾਜ਼ ਨੂੰ ਬੁਲੰਦ ਕੀਤਾ। ਉਹਨਾਂ ਨੇ ਕੈਪਟਨ ਸਰਕਾਰ ਤੇ ਬਾਦਲ ਜਿਹੜੇ ਸਾਬਕਾ ਸਰਕਾਰ, ਉਹਨਾਂ ਨੂੰ ਜਿਹੜਾ ਹੈਗਾ ਉਹ ਤਿਲਾਂਜਲੀ ਦੇ ਕੇ, ਪਿੱਠ ਦਿਖਾ ਕੇ ਸਾਰੇ ਇੱਥੇ ਸੂਰਮਿਆਂ ਦੀ ਤਰ੍ਹਾਂ, ਮਰਦਾਂ ਦੀ ਤਰ੍ਹਾਂ ਇਨਸਾਫ ਮੰਗਣ ਵਾਸਤੇ ਬਰਗਾੜੀ ਦੀ ਦਾਣਾ ਮੰਡੀ ਵਿੱਚ ਪਹੁੰਚੇ ਆ। ਜਿਸ ਤਰ੍ਹਾਂ ਬਾਦਲ ਸਰਕਾਰ ਦਾ ਜੋ ਹਸਰ ਹੋਇਆ, ਬਾਦਲ ਪਰਿਵਾਰ ਦਾ ਜੋ ਹਸਰ ਹੋ ਰਿਹਾ, ਬਾਦਲ ਦਲ ਦਾ ਜੋ ਹਸਰ ਹੋ ਰਿਹਾ, ਜੇਕਰ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਦੇਵੇਗਾ, ਇਨਸਾਫ ਪਸੰਦ ਲੋਕਾਂ ਨੂੰ, ਤੇ ਇਹ ਹਸਰ ਬਾਦਲਾਂ ਵਾਲਾ ਉਹਨਾਂ ਦਾ ਵੀ ਹੋਊਗਾ।
ਜਥੇਦਾਰ ਸਾਹਿਬ, 7 ਤਰੀਕ ਨੂੰ 15 ਦਿਨਾਂ ਦਾ ਅਲਟੀਮੇਟ ਦਿੱਤਾ ਗਿਆ ਸੀ ਸਰਕਾਰ ਨੂੰ ਇਨਸਾਫ ਦੇਣ ਵਾਸਤੇ। ਤੁਸੀਂ ਕੀ ਸੋਚਦੇ ਹੋ ਕਿ ਸਰਕਾਰ ਦੇ ਦਿਮਾਗ ਤੇ ਇਸ ਗੱਲ ਦੀ ਟੈਨਸ਼ਨ ਹੈ ਵੀ ਜੇ 15 ਦਿਨ ਪੂਰੇ ਹੋ ਗਏ ਤਾਂ ਕੀ ਹੋਏਗਾ?
ਦੇਖੋ, ਜਿਹੜਾ ਜੋ ਵੀ ਪ੍ਰੋਗਰਾਮ ਹੋਏਗਾ ਉਹ ਇਨਸਾਫ ਮੋਰਚੇ ਦੇ ਸੰਚਾਲਕਾਂ ਜਥੇਦਾਰਾਂ ਵੱਲੋਂ ਹੋਊਗਾ। ਆਪਣੇ ਤੌਰ ਤੇ ਕੋਈ ਵੀ ਸਿਆਸੀ ਪਾਰਟੀ ਜਾਂ ਸਿਆਸੀ ਆਗੂ ਪ੍ਰੋਗਰਾਮ ਦਿੰਦਾ ਤੇ ਇਹ ਉਹ ਜ਼ਿੰਮੇਵਾਰ ਆ, ਉਹਨਾਂ ਨਾਲ ਤੁਸੀਂ ਸਲਾਹ ਕਰ ਸਕਦੇ ਹੋ, ਉਹਨਾਂ ਤੋਂ ਪੁੱਛ ਸਕਦੇ ਆ। ਸਾਡਾ ਇਸ ਤਰ੍ਹਾਂ ਦਾ ਅਲਟੀਮੇਟਮ ਦਾ ਇਨਸਾਫ ਮੋਰਚੇ ਵੱਲੋਂ ਕੋਈ ਪ੍ਰੋਗਰਾਮ ਨਾ ਪਹਿਲਾਂ ਦਿੱਤਾ ਗਿਆ ਨਾ ਹੁਣ ਆ। ਅਸੀਂ 14 ਤਰੀਕ ਨੂੰ ਸਭ ਨੂੰ ਅਪੀਲ ਕਰ ਰਹੇ ਹਾਂ, ਉੱਥੇ ਆਓ ਤੇ ਬੇਨਤੀ ਵੀ ਕਰਾਂਗੇ ਕਿ ਆਪੋ ਆਪਣੇ ਪ੍ਰੋਗਰਾਮ ਛੱਡ ਕੇ ਸਾਰੇ ਇਨਸਾਫ ਮੋਰਚੇ ਦੇ ਵਿੱਚ ਆ ਕੇ ਜਿਹੜਾ ਇਨਸਾਫ ਦੀ ਆਵਾਜ਼ ਆ ਉਹਨੂੰ ਬੁਲੰਦ ਕਰੋ।
ਜਥੇਦਾਰ ਜੀ, ਇੱਕ 14 ਤਰੀਕ ਨੂੰ ਹੀ ਕੁਝ ਸਿੱਖ ਜਥੇਬੰਦੀਆਂ ਵੱਲੋਂ ਕੋਟਕਪੂਰਾ ਦੇ ਮੁੱਖ ਚੌਂਕ 'ਚ, ਜਿੱਥੇ ਕਿ ਜਿਹੜਾ ਜ਼ੁਲਮ ਹੋਇਆ ਸੀਗਾ ਸਿੱਖ ਸੰਗਤ ਤੇ, ਉਹਨਾਂ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ, ਉੱਥੇ ਅਰਦਾਸ ਕੀਤੀ ਜਾਏਗੀ 5 ਵਜੇ ਤੋਂ ਲੈ ਕੇ 6 ਵਜੇ ਤੱਕ।
ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉਹ ਜਿਹੜੇ ਵੀਰ ਆ ਉਹ ਪਿਛਲੇ 2 ਸਾਲਾਂ 'ਚ ਕਿੱਥੇ ਰਹੇ ਆ?
ਠੀਕ ਹੈ ਨਾ? ਅਸੀਂ ਸਭ ਨੂੰ ਸਤਿਕਾਰ ਸਹਿਤ ਇੱਥੇ ਸੱਦਾ ਦੇ ਰਹੇ ਹਾਂ। ਅਸੀਂ ਸਮਝਦੇ ਵੀ ਇਹਦੇ 'ਚ ਵੀ ਕੋਈ ਸਰਕਾਰ ਦੀ ਚਾਲ ਆ ਕਿ ਉਹ 14 ਅਕਤੂਬਰ ਦੇ ਬਰਗਾੜੀ ਦਾਣਾ ਮੰਡੀ ਇਨਸਾਫ ਮੋਰਚੇ ਦੇ ਵੱਲੋਂ ਲੋਕਾਂ ਦਾ ਧਿਆਨ ਭਟਕਾਉਣ ਲਈ ਆਸੇ-ਪਾਸੇ ਪ੍ਰੋਗਰਾਮ ਕੋਈ ਉਲੀਕ ਰਹੇ ਆ। ਤੇ ਮੈਂ ਉਹਨਾਂ ਵੀਰਾਂ ਨੂੰ ਕਹੂੰਗਾ ਕਿ ਉਹ ਸਰਕਾਰ ਦੇ ਹੱਥ ਠੋਕੇ ਨਾ ਬਣਨ ਤੇ ਉਹ ਇਨਸਾਫ ਲਈ ਇਨਸਾਫ ਮੰਡੀ, ਦਾਣਾ ਮੰਡੀ ਇਨਸਾਫ ਮੋਰਚੇ ਦੇ ਵਿੱਚ ਪਹੁੰਚਣ, ਕੋਈ ਵੱਖਰੇ ਪ੍ਰੋਗਰਾਮ ਜਿਹੜੇ ਉਹ ਨਾ ਉਲੀਕੇ ਜਾਣ।
ਉਹਨਾਂ ਨਾਲ ਕੋਈ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ?
ਇੱਥੇ ਸਾਰੇ ਆ ਕੇ ਗਏ ਆ, ਪਤਾ ਨਹੀਂ ਕਿਉਂ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਆ ਕਿ ਉਹਨਾਂ ਵੱਲੋਂ ਕੀਤੀ ਜਾ ਰਹੀ। ਅਸੀਂ ਵੀ ਅਖਬਾਰਾਂ 'ਚ ਪੜ੍ਹਿਆ, ਪਰ ਅਸੀਂ ਅਪੀਲ ਕਰਾਂਗੇ ਕਿ ਇਹ ਸਾਰੇ ਬਰਗਾੜੀ ਦੀ ਦਾਣਾ ਮੰਡੀ ਵਿੱਚ ਆਉਣ, ਕੋਈ ਵੱਖਰੀ ਲਾਈਨ ਨਾ ਖਿੱਚੇ। ਉਹਨੂੰ ਸਿੱਖ ਸੰਗਤਾਂ ਪੰਥ ਬਰਦਾਸ਼ਤ ਨਹੀਂ ਕਰੂਗਾ। ਉਹ ਇਹੀ ਸਮਝਿਆ ਜਾਊਗਾ ਕਿ ਉਹ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਾਂ ਉਹਨਾਂ ਪੰਥ ਦੋਖੀਆਂ ਦੇ ਜਿਨ੍ਹਾਂ ਨੇ ਬੇਅਦਬੀ ਕੀਤੀ, ਉਹਨਾਂ ਦੇ ਇਸ਼ਾਰੇ ਤੇ ਕੋਈ ਵੱਖਰੀ ਲਾਈਨ ਕੱਢਣ ਦੀ ਕੋਸ਼ਿਸ਼ ਕਰ ਰਹੇ ਆ।
ਇੱਕ ਤੁਹਾਡੇ ਕੋਲ ਹੈਗੀ
ਮੇਰੇ ਕੋਲ ਹੈਗੀ, ਪਰ ਉਹ ਨਾ।